ਚੋਣਾਂ ਦੇ ਜਿਵੇਂ ਨਜ਼ਦੀਕ ਆਉਂਦੀਆਂ ਜਾਂਦੀਆਂ, ਉਸ ਤਰ੍ਹਾਂ ਇਹ ਪੰਜਾਬ ਪੁਲਿਸ ਵੱਲੋਂ ਵੀ ਜੋ ਕਿ ਸਖਤੀ ਜਿਹੜੀ ਦਿਖਾਈ ਜਾ ਰਹੀ ਆ। ਉੱਥੇ ਜਿਹੜੇ ਕਿ ਫਲੈਗ ਮਾਰਚ ਜਿਹੜੇ ਕੀਤੇ ਗਏ ਸ਼ਹਿਰ ਦੇ ਵਿੱਚ, ਔਰ ਸਾਡੇ ਨਾਲ ਇਸ ਵੇਲੇ SSP Tarn Taran Ashwani Kapoor ਜੀ ਨਾਲ ਗੱਲਬਾਤ ਕਰਦੇ। ਸਰ, ਕਿਸ ਤਰ੍ਹਾਂ ਦੇਖਦੇ ਜਿਵੇਂ ਫਲੈਗ ਮਾਰਚ ਵੀ ਕੱਢਿਆ ਜਾ ਰਿਹਾ ਵਾ, ਕਿਸ ਤਰ੍ਹਾਂ ਦਾ ਸ਼ਹਿਰ ਦਾ ਮਾਹੌਲ ਦਿਖਾਈ ਦਿੰਦਾ?
ਦੇਖੋ, ਬਿਲਕੁਲ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤਮਈ ਚੱਲ ਰਿਹਾ ਔਰ ਪਿੱਛੇ ਜਿੰਨੀਆਂ ਕੋਈ ਵਾਰਦਾਤਾਂ ਵਗੈਰਾ ਹੋਈਆਂ ਸੀਗੀਆਂ, ਉਹ ਸਾਰੀਆਂ ਟਰੇਸ ਹੋ ਗਈਆਂ, ਜਿਹੜੇ ਅਕਿਊਜ਼ਡ ਫੜੇ ਗਏ। ਔਰ ਇੱਕ ਕੌਨਫੀਡੈਂਸ ਬਿਲਡਿੰਗ ਹੁੰਦਾ ਇਲੈਕਸ਼ਨ ਤੋਂ ਪਹਿਲੇ, ਜਿਵੇਂ 5 ਹਫ਼ਤੇ ਦੇ ਕਰੀਬ ਸਮਾਂ ਰਹਿ ਗਿਆ ਤੇ 1 ਜੂਨ ਨੂੰ ਇਲੈਕਸ਼ਨ ਹੋਣੇ ਆ ਔਰ 7 ਮਈ ਨੂੰ ਜਿਹੜੀ ਹੈ ਹੋਣੀ ਹੈ, ਉਸ ਤੋਂ ਪਹਿਲੇ 10-12 ਦਿਨ ਹੈਗੇ ਆ ਨੋਟੀਫਿਕੇਸ਼ਨ ਤੋਂ। ਤੇ ਇਹ ਰੂਟੀਨ ਦੀ ਹੈਗੀ ਹੈ ਜਿਹੜੀ ਕੈਫ ਆਈ ਹੋਈ ਹੈ, ਕੋਈ ਨਾ ਕੋਈ ਆਪਰੇਸ਼ਨ ਡਿਊਟੀ ਅਸੀਂ ਲਈਦੀ ਹੈ। ਅੱਜ ਅਸੀਂ ਆਪਣੀ ਫੋਰਸ ਵੀ ਮੋਬਿਲਾਈਜ਼ ਕੀਤੀ ਹੈ, 300-400 ਮੁਲਾਜ਼ਮ ਤੇ 100-150 ਮੁਲਾਜ਼ਮ ਜਿਹੜਾ ਇਹਨਾਂ ਦਾ ਹੈਗਾ ਕੈਫ ਦਾ, ਉਹਦੇ ਨਾਲ ਰਲ ਕੇ ਅਸੀਂ 400-450 ਮੁਲਾਜ਼ਮਾਂ ਦੇ ਨਾਲ ਜਿਹੜਾ ਵੱਖ-ਵੱਖ ਜਿਹੜੀ ਸਬ ਡਿਵੀਜ਼ਨਸ ਹੈ ਜ਼ਿਲ੍ਹੇ ਦੀਆਂ, ਉਹਦੇ 'ਚ ਜਿਹੜਾ ਕਰ ਰਹੇ ਫਲੈਗ ਮਾਰਚ।
ਸਰ, ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ ਇਹ ਹੋਊ, ਜ਼ਿਲ੍ਹੇ ਦੇ ਵਿੱਚ ਹੀ ਆ ਜਾਂ ਆਪਣੇ ਇੱਥੇ?
ਨਹੀਂ, ਸਾਰੇ ਪਲਾਨ ਕਰਦੇ ਜੀ। ਮੇਰੇ ਖਿਆਲ ਅੱਜ ਬਾਕੀ ਜ਼ਿਲ੍ਹਿਆਂ 'ਚ ਵੀ ਸ਼ਾਇਦ ਪਲੈਨਿੰਗ ਹੈਗੀ ਹੈ, ਕੁਛ ਇੱਕ ਜ਼ਿਲ੍ਹੇ ਕਰਨਗੇ ਮੇਬੀ। ਅੱਜ ਤਰਨ ਤਾਰਨ ਹੋ ਰਿਹਾ, ਕੋਈ ਹੋਰ ਵੀ ਜ਼ਿਲ੍ਹਿਆਂ ਨੇ ਪਲਾਨ ਕੀਤਾ ਹੋਵੇ, ਬਟ ਕਾਫੀ ਜ਼ਿਲ੍ਹੇ ਕਰਨਗੇ।
ਸਰ, ਜਿਹੜੇ ਵੈਪਨ ਜਿਹੜੇ ਆ, ਇਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੁੰਦੇ, ਜਿਹੜੇ ਵੈਪਨ ਲਈ ਉਹਦੇ ਇਹਨਾਂ ਬਾਰੇ?
ਵੈਪਨਾਂ ਦਾ ਇਹ ਜੀ, ਆਲਮੋਸਟ ਸਾਰੇ ਇਲੈਕਸ਼ਨ ਦੇ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਵੈਪਨ ਤਾਂ ਜਮ੍ਹਾਂ ਕਰਾਉਣੇ ਮੈਂਡੇਟਰੀ ਹੈ ਔਰ ਅਸੀਂ ਤਕਰੀਬਨ 70 ਤੋਂ 75% ਦੇ ਕਰੀਬ ਜਿਹੜੀ ਹੈ ਅਸੀਂ ਵੈਪਨ ਜਮ੍ਹਾਂ ਕਰਾ ਚੁੱਕੇ ਹਾਂ। ਔਰ ਜਿਵੇਂ ਸੀਜ਼ਨ ਚੱਲ ਰਿਹਾ ਆੜਤ ਵਗੈਰਾ ਦਾ, ਤਾਂ ਉਹ ਥੋੜ੍ਹਾ ਜਿਹਾ ਸਲੋ ਹੈ ਕਿ ਵੈਪਨ ਡਿਪੋਜੀਸ਼ਨ ਜਿਹੜੀ, ਬਾਕੀ ਆਲਮੋਸਟ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲੇ ਪਹਿਲੇ ਅਸੀਂ 95 ਕੁ ਪਰਸੈਂਟ ਵੈਪਨ ਜਮ੍ਹਾਂ ਕਰਾ ਲਾਂਗੇ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਤਰਨਤਾਰਨ ਜ਼ਿਲ੍ਹੇ ਦੇ SSP Ashwin Kapoor ਜੀ, ਔਰ ਜੋ ਕਿ ਜੋ ਜਿਹੜਾ ਫਲੈਗ ਮਾਰਚ ਕੱਢਿਆ ਗਿਆ ਵਾ ਸ਼ਹਿਰ ਦੀ ਸੁਰੱਖਿਆ ਵਾਸਤੇ ਜਿਹੜਾ ਵਾ ਇਹ ਇਹਦੇ ਵਿੱਚ ਕੱਢਿਆ ਗਿਆ ਵਾ, ਔਰ ਕੋਈ ਵੀ ਇਹੋ ਜਿਹੀ ਕੋਈ ਅਣਸੁਣੀ ਘਟਨਾ ਜਿਹੜੀ ਨਾ ਵਾਪਰ ਸਕੇ। ਔਰ ਵੱਖੋ ਵੱਖਰੇ ਜ਼ਿਲ੍ਹੇ ਦੇ ਵਿੱਚ ਜਿਵੇਂ ਕਿ ਅੱਜ ਜੋ ਕਿ ਫਲੈਗ ਮਾਰਚ ਜਿਹੜਾ ਵਾ ਇਹ ਕੱਢਿਆ ਜਾ ਰਿਹਾ ਵਾ, ਕਸਬਿਆਂ ਦੇ ਵਿੱਚ ਵੀ ਜਿਹੜਾ ਇਹ ਕੱਢਿਆ ਜਾ ਰਿਹਾ ਦੱਸਿਆ ਗਿਆ ਵਾ, ਔਰ ਜਿਹੜੇ ਆਰੋਪੀ ਆ ਇਹਨਾਂ ਨੂੰ ਜਿਹੜੀ ਹੈ ਨੱਥ ਪਾਈ ਜਾ ਸਕੇ। ਸੰਦੀਪ ਮਿਲਾਪ, living India news, Tarn Taran.